ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਮੀਜ਼ ਦੀ ਕਟਿੰਗ ਕਰਾਂਗੇ ਤੇ ਆਪਣਾ ਪਤਲੇ ਸਾਈਜ਼ ਦਾ ਕਮੀਜ਼ ਹੈ ਤੇ ਇਹਦੀ ਆਪਾਂ ਕਟਿੰਗ ਕਰਨੀ ਤੁਹਾਨੂੰ ਦੱਸਾਂਗੇ। ਤੇ ਆਪਾਂ ਦੋਨੋਂ ਪੱਲੇ ਲੈ ਲਏ ਹੋਏ ਆ ਤੇ ਆਪਾਂ ਪ੍ਰਿੰਟ ਨਾਲ ਜਿਹੜਾ ਆਪਣਾ ਕਢਾਈ ਹੋਈ ਸੀ ਉੱਪਰ, ਤੇ ਆਪਾਂ ਕਢਾਈ ਦੇ ਨਾਲ ਜਿਹੜਾ ਕਢਾਈ ਨੂੰ ਆਪਾਂ ਮੈਚ ਕਰ ਲਿਆ ਹੋਇਆ ਸੀ, ਦੋਨੋਂ ਸਾਈਡ ਦੇ ਸੇਮ ਸੇਮ ਕਰ ਲਿਆ ਹੋਇਆ ਸੀ। ਤੇ ਆਪਾਂ ਦੂਰਾ ਫੈਬਰਿਕ ਕਰਕੇ ਤੇ ਬਾਹਰਲੀ ਸਾਈਡ ਦਾ ਕੱਪੜਾ ਕਟਿੰਗ ਕਰ ਦਿੱਤਾ ਸੀ। ਤੇ ਹੁਣ ਆਪਾਂ ਜਿਹੜਾ ਤੀਰਾ ਲਵਾਂਗੇ, ਇਹਦਾ ਤੀਰਾ ਆਪਾਂ ਲਵਾਂਗੇ 6.5 ਇੰਚ ਤੇ 6.5 ਇੰਚ ਆਪਾਂ ਜਿਹੜਾ ਤੀਰਾ ਲੈਣਾ ਵਾ। ਤੇ ਆਪਾਂ ਜਿਹੜਾ ਮੋਢਾ ਲੈਣਾ ਵਾ, ਮੋਢਾ ਆਪਾਂ ਲੈਣਾ ਵਾ 7 ਇੰਚ ਤੇ 7 ਇੰਚ ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਆਪਾਂ ਜਿਹੜੀ ਕੱਪੜੇ ਦੀ ਲੈਂਥ ਸੀ, ਆਪਾਂ ਲੈਂਥ ਜਿੰਨੀ ਲੈਣੀ ਸੀ ਆਪਾਂ ਲੈ ਲਈ ਹੋਈ ਸੀ। ਆਪਣਾ ਕਮੀਜ਼ ਹੈਗਾ ਸੀ 40 ਇੰਚ ਰੈਡੀ ਤੇ 4 ਇੰਚ ਆਪਾਂ ਲੈਂਥ ਵੱਧ ਲਈ ਹੋਈ ਹੈ, 44 ਇੰਚ ਦੀ ਆਪਾਂ ਲੈਂਥ ਦੀ ਕਟਿੰਗ ਕੀਤੀ ਹੋਈ ਹੈ। ਤੁਹਾਡਾ ਜਿੰਨਾ ਵੀ ਕਮੀਜ਼ ਆ, ਤੁਸੀਂ ਉਹਦੇ ਵਿੱਚ 4 ਇੰਚ ਦੀ ਜਿਹੜਾ ਲੈਂਥ ਲੰਬਾਈ ਆਪਾਂ ਮਾਰਜਨ ਐਡ ਕਰਨਾ ਹੁੰਦਾ ਵਾ, ਤੇ ਉਹ ਆਪਾਂ ਐਡ ਕੀਤਾ ਹੋਇਆ ਸੀ 4 ਇੰਚ ਦਾ। ਤੁਸੀਂ 4 ਇੰਚ ਦਾ ਮਾਰਜਨ ਐਡ ਕਰ ਲੈਣਾ ਵਾ। ਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਕਟਿੰਗ ਕਰਨੀ ਹੁੰਦੀ ਆ, ਇਹ ਆਪਾਂ ਬਾਹਰਲੀ ਸਾਈਡ ਜਿਹੜਾ ਮਾਰਜਨ ਲੈਣਾ ਹੁੰਦਾ, ਜਿਸ ਤਰ੍ਹਾਂ ਆਪਣੀ ਛਾਤੀ ਹੈਗੀ ਆ 18 ਇੰਚ ਤੇ 18 ਦੇ ਵਿੱਚ ਆਪਾਂ 4 ਪਲੱਸ ਕਰ ਦੇਣਾ ਵਾ। ਜੇ ਤੁਸੀਂ ਪਾਈਪਿੰਗ ਲਾਉਣੀ ਆ ਤੇ 4 ਪਲੱਸ ਕਰ ਦਿਓ, ਜੇ ਤੁਸੀਂ ਪਾਈਪਿੰਗ ਨਹੀਂ ਲਗਾਉਣੀ ਤੇ ਫਿਰ ਤੁਸੀਂ 3 ਇੰਚ ਐਡ ਕਰ ਸਕਦੇ ਹੋ। ਤੇ ਆਪਾਂ 18 ਦੇ ਵਿੱਚ ਆਪਾਂ 4 ਐਡ ਕੀਤਾ ਸੀ, ਆਪਣਾ ਹੋ ਗਿਆ ਸੀ 22 ਇੰਚ ਤੇ 22 ਦਾ ਆਪਾਂ ਹਾਫ ਕਰ ਲਿਆ ਸੀ 11.5 ਇੰਚ ਤੇ 11 ਇੰਚ ਦੀ ਆਪਾਂ ਕਟਿੰਗ ਕਰ ਦਿੱਤੀ ਸੀ। ਦੂਰਾ ਫੈਬਰਿਕ ਕਰਕੇ ਹੀ ਕਟਿੰਗ ਕਰਨੀ ਆ। ਤੇ ਇਸ ਤੋਂ ਬਾਅਦ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ ਤੇ ਛਾਤੀ ਆਪਣੀ ਹੈਗੀ ਆ 18 ਇੰਚ, 18 ਦੇ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਬਾਕਸ ਬਣਾਉਣ ਤੋਂ ਬਾਅਦ ਆਪਾਂ ਜਿਹੜੇ ਬਾਕਸ ਬਣਾਏ ਸੀ, ਆਪਾਂ ਨਿਸ਼ਾਨ ਨੂੰ ਆਪਸ ਦੇ ਨਾਲ ਮਿਲਾ ਕੇ ਤੇ ਆਪਾਂ ਬਾਕਸ ਬਣਾ ਲਿਆ ਹੋਇਆ ਸੀ। ਤੇ ਹੁਣ ਆਪਾਂ ਜਿਹੜੀ ਇਹਦੀ ਛਾਤੀ ਦਾ ਨਿਸ਼ਾਨ ਲਗਾ ਦਿੱਤਾ ਸੀ, ਛਾਤੀ ਆਪਣੀ ਹੈਗੀ ਸੀ 18 ਇੰਚ, 18 ਦੇ ਆਪਾਂ ਨਿਸ਼ਾਨ ਲਗਾ ਲਿਆ ਸੀ। ਤੇ ਹੁਣ ਆਪਾਂ ਜਿਹੜੀ ਬੈਕ ਦੀ ਕਾਟ ਪਾਉਣੀ ਆ, ਉਹ ਆਪਾਂ 2 ਇੰਚ ਦੀ ਪਾਉਣੀ ਆ ਤੇ ਫਰੰਟ ਦੀ ਕਾਟ ਆਪਾਂ 1 ਇੰਚ ਦੀ ਪਾਉਣੀ ਆ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇਹ 7 ਦਾ ਆਪਾਂ ਹਾਫ ਕਰ ਲੈਣਾ ਵਾ। 7 ਦਾ ਆਪਾਂ ਹਾਫ ਕਰ ਲਿਆ ਸੀ ਤੇ ਆਪਣਾ ਆਇਆ ਸੀ 3.5 ਇੰਚ ਤੇ 3.5 ਇੰਚ ਤੇ ਆਪਾਂ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਜਿਹੜੀ ਇਹਦੀ ਸ਼ੇਪ ਦੇਣੀ ਆ ਤੇ ਉੱਪਰੋਂ ਆਪਾਂ ਕੰਧੀ ਤੋਂ ਆਪਾਂ ਡਾਊਨ ਕਰ ਲੈਣਾ, ਅੱਧਾ ਇੰਚ ਆਪਾਂ ਡਾਊਨ ਕਰ ਦੇਣਾ ਮੋਢੇ ਵਾਲੀ ਸਿਲਾਈ ਤੋਂ ਉੱਪਰੋਂ। ਸਿਲਾਈ ਲਗਾਉਣ ਤੋਂ ਆਪਾਂ ਕਟਿੰਗ ਵੇਲੇ ਹੀ ਆਪਾਂ ਨੂੰ ਡਾਊਨ ਕਰ ਦੇਣਾ, ਬਾਅਦ 'ਚੋਂ ਆਪਾਂ ਨੂੰ ਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਆਪਣਾ ਜਿਹੜਾ ਵਾ ਗਲਾ ਪਿੱਛੇ ਜਾਂਦਾ ਵਾ। ਇਸ ਤਰ੍ਹਾਂ ਆਪਣਾ ਕੰਧੀ ਉੱਪਰੋਂ ਡਾਊਨ ਕਰਨ ਦੇ ਨਾਲ ਆਪਣਾ ਜਿਹੜਾ ਵਾ ਗਲਾ ਪਿੱਛੇ ਨਹੀਂ ਜਾਂਦਾ। ਤੁਸੀਂ ਇਸ ਤਰੀਕੇ ਨਾਲ ਜਿਹੜੀ ਮੋਢੇ ਦੇ ਉੱਪਰ ਵਾਲੀ ਕਟਿੰਗ ਹੈ ਉਹ ਕਰ ਸਕਦੇ ਹੋ। ਤੇ ਆਪਾਂ ਜਿਹੜੇ ਨਿਸ਼ਾਨ ਸੀ ਉਹ ਆਪਾਂ ਲਗਾ ਲਏ ਹੋਏ ਸੀ। ਹੁਣ ਆਪਾਂ ਇਹ ਨਿਸ਼ਾਨਾਂ ਦੇ ਉੱਪਰ ਹੀ ਇਹ ਨਿਸ਼ਾਨ ਨੂੰ ਆਪਾਂ ਦੀ ਗੁਲਾਈ ਦੇਣੀ ਆ ਤੇ ਇਸ ਤਰੀਕੇ ਨਾਲ ਆਪਾਂ ਗੁਲਾਈ ਦੇਣੀ ਆ।
ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਕਟਿੰਗ ਆਪਾਂ ਜਿਹੜੀ ਕਰਨੀ ਆ, ਆਪਾਂ ਦੋਨੋਂ ਪੱਲਿਆਂ ਦੀ ਸੇਮ ਕਟਿੰਗ ਕਰਨੀ ਆ। ਫਰੰਟ ਪੱਲੇ ਦੀ ਤੇ ਬੈਕ ਪੱਲੇ ਦੀ ਆਪਾਂ ਪਹਿਲਾਂ ਇਕੱਠੀ ਕਟਿੰਗ ਕਰ ਲੈਣੀ ਆ। ਤੇ ਬੈਕ ਦੀ ਕਾਟ ਆਪਾਂ 2 ਇੰਚ ਦੀ ਪਾਈ ਆ ਤੇ ਫਰੰਟ ਦੀ ਕਾਟ ਆਪਾਂ 1 ਇੰਚ ਦੀ ਪਾਈ ਆ। ਤੇ ਛਾਤੀ ਆਪਣੀ ਹੈਗੀ ਸੀ 18 ਇੰਚ ਤੇ 18 ਦਾ ਆਪਾਂ ਹਾਫ ਕੀਤਾ ਸੀ, 9 ਇੰਚ ਆਪਣਾ ਆਇਆ ਸੀ। 9 ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਹੋਇਆ ਸੀ ਕਿਉਂਕਿ ਫੈਬਰਿਕ ਆਪਣਾ ਦੂਰਾ ਸੀ ਇਸ ਕਰਕੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਆਪਾਂ ਆਪਣੇ ਦੋਨੋਂ ਪੱਲੇ ਹੈਗੇ ਆ, ਫਰੰਟ ਤੇ ਬੈਕ ਪੱਲਾ, ਆਪਾਂ ਦੀ ਸੇਮ ਕਟਿੰਗ ਕਰ ਲੈਣੀ ਆ। ਕਟਿੰਗ ਕਰਨ ਤੋਂ ਬਾਅਦ ਆਪਾਂ ਸ਼ੋਲਡਰ ਦੀ ਵੀ ਕਟਿੰਗ ਕਰ ਦਾਂਗੇ। ਆਪਾਂ ਅੱਧਾ ਇੰਚ ਨੂੰ ਡਾਊਨ ਕੀਤਾ ਹੋਇਆ ਸੀ ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਬੈਕ ਪੱਲੇ ਨੂੰ ਆਪਾਂ ਸਾਈਡ ਤੇ ਕਰ ਦੇਣਾ ਤੇ ਫਰੰਟ ਪੱਲੇ ਤੇ ਹੀ ਆਪਾਂ ਜਿਹੜੀ ਕਾਟ ਉਹ ਪਾਉਣੀ ਆ। ਤੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਕਟਿੰਗ ਇਹਦੀ ਕਰਾਂਗੇ ਤੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਹੋਇਆ ਸੀ ਉਹਦੇ ਉੱਪਰ ਹੀ ਆਪਾਂ ਕਟਿੰਗ ਕਰਨੀ ਆ। ਤੇ ਤੁਸੀਂ ਧਿਆਨ ਰੱਖਣਾ ਵਾ ਕਿ ਬੈਕ ਪੱਲੇ ਨੂੰ ਤੁਸੀਂ ਵਿੱਚੋਂ ਕੱਢ ਕੇ ਤੇ ਫੇਰ ਹੀ ਤੁਸੀਂ ਇਹਦੀ ਕਟਿੰਗ ਕਰਨੀ ਆ। ਦੋਨੋਂ ਪੱਲਿਆਂ ਦੇ ਸੇਮ ਕਾਟ ਆਪਣੀ ਨਹੀਂ ਪੈਣੀ, ਫਰੰਟ ਪੱਲੇ ਦੀ ਆਪਣੀ ਕਾਟ ਜ਼ਿਆਦਾ ਪੈਂਦੀ ਆ ਤੇ ਬੈਕ ਦੀ ਆਪਣੀ ਕਾਟ ਘੱਟ ਪੈਂਦੀ ਆ। ਤੇ ਹੁਣ ਆਪਾਂ ਫਰੰਟ ਪੱਲੇ ਦੀ ਕਟਿੰਗ ਕਰ ਲਾਂਗੇ। ਤੇ ਕਟਿੰਗ ਆਪਾਂ ਕਰ ਲਈ ਹੋਈ ਆ। ਤੁਹਾਨੂੰ ਹੁਣ ਮੈਂ ਦਿਖਾਵਾਂਗੀ ਕਿ ਆਪਣਾ ਕਿੰਨਾ ਕਿੰਨਾ ਡਿਸਟੈਂਸ ਸੀ ਇਹਦੇ ਵਿੱਚ। ਤੇ ਕਟਿੰਗ ਕਰਨ ਤੋਂ ਬਾਅਦ ਆਪਣਾ ਫੈਬਰਿਕ ਕੁਛ ਇਸ ਤਰੀਕੇ ਨਾਲ ਆਪਾਂ ਨੂੰ ਉੱਪਰ ਰੱਖ ਲਿਆ ਹੋਇਆ ਵਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਣੀ ਸ਼ੇਪ ਕਿਸ ਤਰੀਕੇ ਨਾਲ ਆਈ ਹੋਈ ਆ। ਤੁਸੀਂ ਇਸ ਤਰੀਕੇ ਨਾਲ ਜਿਹੜੀ ਕਮੀਜ਼ ਦੀ ਕਟਿੰਗ ਆ ਆਸਾਨੀ ਨਾਲ ਕਰ ਸਕਦੇ ਹੋ। ਤੇ ਇਹ ਤੁਹਾਨੂੰ ਮੈਂ ਬਹੁਤ ਸੌਖਾ ਤਰੀਕਾ ਦੱਸਿਆ ਹੋਇਆ ਵਾ। ਇਹਦੇ ਨਾਲ ਆਪਣੇ ਸੂਟ ਦੀ ਫਿਟਿੰਗ ਬਹੁਤ ਵਧੀਆ ਆਉਂਦੀ ਆ। ਤੇ ਤੁਸੀਂ ਇਸ ਤਰੀਕੇ ਨਾਲ ਜਿਹੜੀ ਆ ਸ਼ੋਲਡਰ ਦੀ ਕਟਿੰਗ ਤੇ ਤੀਰੇ ਦੀ ਕਟਿੰਗ ਤੇ ਮੋਢੇ ਦੀ ਕਟਿੰਗ ਆਸਾਨੀ ਨਾਲ ਕਰ ਸਕਦੇ ਹੋ। ਤੇ ਆਪਾਂ ਜਿਹੜੀ ਬੈਕ ਦੀ 2 ਇੰਚ ਦੀ ਕਾਟ ਪਾਈ ਸੀ, ਫਰੰਟ ਦੀ ਆਪਾਂ 1 ਇੰਚ ਦੀ ਕਾਟ ਪਾਈ ਸੀ ਤੇ ਆਪਾਂ ਜਿਹੜੀ ਕਟਿੰਗ ਆ ਉਹ ਕਰ ਲਈ ਹੋਈ ਆ। ਤੁਸੀਂ ਇਸ ਤਰੀਕੇ ਨਾਲ ਜਿਹੜੀ ਕਟਿੰਗ ਆਸਾਨੀ ਨਾਲ ਕਰ ਸਕਦੇ ਹੋ। ਆਪਣਾ ਥੋੜਾ ਜਿਹਾ ਵੱਧ ਫੈਬਰਿਕ ਸੀ, ਇੱਥੋਂ ਆਪਾਂ ਛਾਂਟ ਕੇ ਨੂੰ ਪੂਰਾ ਕਰ ਲਾਂਗੇ ਤੇ ਆਪਾਂ ਨੂੰ ਕਰ ਲਿਆ ਹੋਇਆ ਸੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।